ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Inder Bega ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਾਈ ਵਿੱਕੀ ਕੋਲੇ ਨਾ ਪਨੀਰੀ ਵਿਕਾਊ ਆ ਗਈ। ਕਿਹੜੇ ਕਿਹੜੀ ਵੈਰਾਈਟੀ ਹੁਣ ਤਿਆਰ ਆ, ਕਿਹੜੀ ਕਿਹੜੀ 10 ਦਿਨਾਂ ਤੱਕ ਤਿਆਰ ਹੋਊਗੀ, ਸਾਰੀ ਜਿਹੜੀ ਡਿਟੇਲ ਆ ਆਪਾਂ ਬਾਈ ਤੋਂ ਲੈਣੇ ਆਗੇ। ਕੀ ਹਾਲ ਆ ਵਿੱਕੀ?
ਠੀਕ ਆ ਬਾਈ, ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਬਾਈ। ਆਪਣੇ ਕੋਲੇ PR 126 ਤੇ SUPREME 110, ਦੋ ਵੈਰਾਈਟੀਆਂ ਬਾਈ ਆਪਣੇ ਕੋਲੇ।
ਜਿਹੜੀਆਂ ਹੁਣ ਤਿਆਰ ਆ?
ਹਾਂ, ਤੇ ਆਪਣੇ ਕੋਲੇ ਆ 126 ਆ, ਇਹ ਬਿਲਕੁਲ ਤਿਆਰ ਆ।
ਠੀਕ ਆ, ਵਿੱਚੋਂ ਪੱਟੀ ਵੀ ਗਈ।
ਠੀਕ ਹੈ, ਹਾਂ, ਇਹ ਵਿੱਚੋਂ ਪੱਟੀ ਵੀ ਗਈ, ਪੱਟ ਕੇ ਵੀ ਲੈ ਗਏ ਵਿੱਚੋਂ।
ਜਿਹੜੀ 126 ਆ, ਉਹ ਆਪਣੇ ਕੋਲੇ ਕਿੰਨੇ ਕਿੱਲਿਆਂ ਦੀ ਤਿਆਰ ਹੋਊਗੀ?
ਇਹ ਬਾਈ ਆਪਣੇ ਕੋਲੇ ਹੈਗੀ ਆ ਹੁਣ 10 ਤੋਂ 12 ਕਿੱਲਿਆਂ ਦਾ ਤਿਆਰ ਖੜੀ ਆ।
ਠੀਕ ਹੈ।
ਠੀਕ ਹੈ, ਤੇ 5 ਤੋਂ 6 ਦਿਨਾਂ ਵਿੱਚ 15 ਕਿੱਲਿਆਂ ਦੀ ਫਿਰ ਤਿਆਰ ਹੋ ਜੂ।
ਦੂਜੀ ਕਿਹੜੀ ਵੈਰਾਈਟੀ ਤਿਆਰ ਆ ਹੁਣ ਆਪਣੇ ਕੋਲੇ ਐਟ ਟਾਈਮ?
ਆਪਣੇ ਕੋਲੇ 110 ਵੀ ਤਿਆਰ ਆ, 126 ਵੀ ਤਿਆਰ ਆ ਆਪਣੇ ਕੋਲ।
110 ਆ ਜਿਹੜੀ, ਉਹ ਕਿੰਨੇ ਕਿੱਲਿਆਂ ਦੀ ਤਿਆਰ ਆ ਹੁਣ?
ਉਹ ਵੀ 10 ਕਿੱਲਿਆਂ ਦੀ ਤਿਆਰ ਆ ਬਾਈ।
ਉਹ ਵੀ 10 ਕਿੱਲਿਆਂ ਦੀ ਤਿਆਰ ਆ ਜੀ।
ਹਾਂ, 5 ਦਿਨਾਂ 'ਚ ਫਿਰ ਤਿਆਰ ਆ 10 ਕਿੱਲਿਆਂ ਦੀ ਉਹ।
ਤੇ ਦੂਜੀ ਵੈਰਾਈਟੀ ਕਿਹੜੀ ਤਿਆਰ ਹੋ ਜੂ ਆਪਣੇ ਕੋਲ 10 ਦਿਨਾਂ ਤੇ? ਇੱਕ ਹੋਰ ਕਹਿੰਦੇ ਸੀ ਤੁਸੀਂ।
10 ਦਿਨਾਂ ਤੱਕ ਬਾਈ 126 ਆਪਣੇ ਕੋਲੇ। ਇਹ ਆਪਣੇ ਐਂ ਕੀਤਾ ਹੋਇਆ ਹੈਗਾ, ਇਹ 10-10 ਦਿਨਾਂ ਤੇ ਗੈਪ ਤੇ ਲਾਈ ਹੋਈ ਆ ਆਪਣੀ ਸਾਰੀ ਵੀ ਪਨੀਰੀ ਪੱਕੇਗੀ।
ਠੀਕ ਆ, ਦੋ ਵੈਰਾਈਟੀਆਂ ਕਿ ਤਿੰਨ ਵੈਰਾਈਟੀਆਂ ਹੁਣ ਜਿਹੜੀਆਂ ਆਪਣੇ ਕੋਲ ਹੈਗੀਆਂ, ਜਿਹੜੀਆਂ ਤਿਆਰ ਆ?
ਨਹੀਂ ਨਹੀਂ, ਦੋ ਵੈਰਾਈਟੀਆਂ ਬਾਈ। ਹਾਂ, ਦੋ ਵੈਰਾਈਟੀਆਂ ਆਪਣੇ ਕੋਲੇ, PR 126, SUPREME 110।
ਹਾਂਜੀ, ਠੀਕ ਆ।
ਠੀਕ ਹੈ।
ਤੇ ਇਹਦਾ ਆਪਾਂ ਰੇਟ ਕੀ ਕਰਾਂਗੇ ਬਾਈ?
ਰੇਟ ਬਾਈ ਆਪਣਾ ਵਾਜਬ ਰੇਟ ਹੋਊਗਾ, ਜਿਵੇਂ ਵੀ ਹੋਊਗਾ।
ਠੀਕ ਹੈ, ਠੀਕ ਆ।
ਠੀਕ ਹੈ, ਤੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਗਾ।
ਮੋਬਾਈਲ ਨੰਬਰ ਦੱਸ ਦੇ ਵਿੱਕੀ।
ਤੇ ਮੋਬਾਈਲ ਨੰਬਰ ਆਪਣਾ ਹੈਗਾ 98885 01569।
ਠੀਕ ਹੈ, ਇੱਕ ਵਾਰੀ ਹੋਰ ਬੋਲ ਦੇ।
98885 01569।
ਠੀਕ ਹੈ, ਠੀਕ ਹੈ।
ਠੀਕ ਹੈ
ਇਹ ਬਾਈ ਦਾ ਹੈਗਾ ਜੀ ਮੋਬਾਈਲ ਨੰਬਰ। ਪਨੀਰੀ ਤੁਸੀਂ ਚੈੱਕ ਕਰ ਲਓ, ਪੂਰੀ ਤਿਆਰ ਆ ਗਈ, ਯਾਨੀ ਕਿ ਲਾਉਣ ਵਾਲੀ ਹੈਗੀ ਆ, ਕੋਈ ਐ ਨਹੀਂ ਹੈਗੀ ਬਾਹਲੀ ਵੱਡੀ ਹੈਗੀ, ਡੱਕਾ ਕੋਈ ਮੋਟਾ ਹੋਊਗਾ। ਜਿਹੜੀ ਆਹ ਵੈਰਾਈਟੀ ਹੈਗੀ, ਇਹ 5-7 ਦਿਨਾਂ ਤੱਕ ਤਿਆਰ ਹੋਣ ਵਾਲੀ ਹੈਗੀ। ਬਾਕੀ ਬਾਈ ਕੋਲੇ ਜਿਵੇਂ ਤੁਹਾਨੂੰ ਬਾਈ ਨੇ ਦੱਸ ਦਿੱਤਾ, ਜਿਹੜੀ 10-12 ਕਿੱਲਿਆਂ ਦੀ ਜਿਹੜੀ PR 126 ਆ, ਉਹ ਤਿਆਰ ਆ, 110 ਵੀ ਤਿਆਰ ਆ। ਬਾਕੀ ਜਿਹੜੇ ਵੀ ਵੀਰ ਨੂੰ ਲੋੜ ਆ ਹਨਾ, ਬਾਈ ਨਾਲ ਸੰਪਰਕ ਕਰ ਲਿਓ। ਫੋਨ ਨੰਬਰ ਬਾਈ ਦਾ ਆਪਾਂ ਫੇਰ ਪੁੱਛ ਲਿਆ, ਇੱਕ ਵਾਰੀ ਫੇਰ ਦੱਸ ਦੇ ਵਿੱਕੀ।
ਬਈ, ਫੋਨ ਨੰਬਰ ਆ 98885 01569, ਪਿੰਡ ਲਹਿਰਾ।
ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਧੰਨਵਾਦ ਸਾਰਿਆਂ ਦਾ।